ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਅਸੀਂ ਨਵੇਂ ਸਾਲ ਤੇ ਨਵੇਂ ਨਵੇਂ ਕੰਮ ਕਰ ਰਹੇ ਹਾਂ, ਕੁਕਿੰਗ ਕਰ ਰਹੇ ਹਾਂ।
ਕੁਕਿੰਗ ਕਰ ਰਹੇ ਹਾਂ।
ਅੱਜ ਬੇਟੀ ਦੇ ਬਣਨਗੇ ਲੱਡੂ ਗੂੰਦ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ, ਚਾਹ ਬਣ ਰਹੀ ਹੈ, ਬ੍ਰੇਕਫਾਸਟ ਬਣ ਗਿਆ। ਤੁਸੀਂ ਦਿਖਾਉਣੀ ਤੁਹਾਨੂੰ ਮੈਂ। ਇਹਦੇ ਵਿੱਚ ਅਸੀਂ ਸੈਂਡਵਿਚ ਬਣਾਏ ਅੱਜ ਨਵੇਂ ਸਾਲ ਤੇ। ਤੁਹਾਨੂੰ ਪਤਾ ਹੀ ਜਿੱਦੇ ਅਸੀਂ ਛੁੱਟੀ ਹੁੰਦੀ ਉਹਦੇ ਅਸੀਂ ਕੁਕਿੰਗ ਆਪ ਕਰਦੇ ਹਾਂ। ਤੇ ਅੱਜ ਸਾਡੀ ਗੁੱਡੀਆ ਜਿਹੜੀ ਰੋਟੀ ਬਣਾਉਂਦੀ ਹੈ ਸਵੇਰੇ, ਉਹਨੇ ਨਵੇਂ ਸਾਲ ਤੇ ਛੁੱਟੀ ਲੈ ਲਈ, ਇਸ ਕਰਕੇ ਅੱਜ ਕੁਕਿੰਗ ਆਪ ਕੀਤੀ ਹੈ। ਤੇ ਫਿਰ ਬੱਚਿਆਂ ਵਾਸਤੇ ਬਣਾਏ। ਗੁੜੀਆ ਵੀ ਆਈ ਹੋਈ, ਤੁਹਾਨੂੰ ਪਿਛਲੇ ਵਲੌਗ 'ਚ ਦੱਸਿਆ ਸੀ ਮੈਂ। ਤੇ ਲਓ ਜੀ, ਅੱਜ ਫਿਰ ਤੁਹਾਨੂੰ ਗੂੰਦ ਦੇ ਲੱਡੂ ਬਣਾਵਾਂਗੇ ਬੇਟੀ ਵਾਸਤੇ, ਤੇ ਉਹ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਹੈ। ਤੇ ਨਾਲ ਨਾਲ ਆਪਾਂ ਰਸੋਈ ਦੇ ਹੋਰ ਕੰਮ ਥੋੜ੍ਹੇ ਥੋੜ੍ਹੇ ਕਰ ਲਈਏ। ਇੱਕ ਪਾਸੇ ਚਾਹ ਬਣ ਰਹੀ ਹੈ ਤੇ ਸਮਾਨ ਵੀ ਸਾਂਭਣ ਵਾਲਾ ਹੈ ਨਿੱਕਾ ਮੋਟਾ। ਤੇ ਦਿਖਾਉਂਦੇ ਤੁਹਾਨੂੰ ਵੀ ਕੀ ਕੀ ਕੰਮ ਕੀਤੇ ਅੱਜ ਅਸੀਂ। ਫਿਰ ਸ਼ਾਪ ਤੇ ਜਾਣਾ। ਚੀਜ਼ਾਂ ਸਾਂਭਣਾ। ਸੁੱਕਦੇ ਹੋਣੇ ਆ ਹੁਣ ਤਾਂ, ਰੱਖ ਲੈ।
ਹਾਂ, ਹੋ ਗਈ। Hello.
Hi Bubu.
Happy New Year.
Happy New Year ਹੋ ਗਿਆ। Happy New Year, Happy New Year. Bublu ਖੂਬ ਸੁੱਤਾ ਨਵੇਂ ਸਾਲ ਦੀ ਨੀਂਦ ਪੂਰੀ ਕੀਤੀ?
ਕੱਲ ਦੀ ਕਰ ਰਹੀ ਹੈ।
ਵਧੀਆ ਹੈ, ਛੁੱਟੀਆਂ ਤਾਂ ਫਿਰ ਮੌਜਾਂ ਹੈ।
ਜ਼ੀਨ, ਤੂੰ ਦੁੱਧ ਪੀਣਾ ਜਾਂ ਸੈਂਡਵਿਚ ਬਣਾ ਦਈਏ?
ਬਣਾ ਦੋ ਸੈਂਡਵਿਚ।
ਪਾਣੀ ਪੀ ਲੈ ਵਧੀਆ। ਭਰ ਲੈ ਗਲਾਸ, ਉੱਤੇ ਕੋਸਾ ਕਰ ਲੈ।
ਰੌਲਾ ਬਹੁਤ ਪਾ ਦਿੰਦੇ ਨੇ। ਉਹ ਨਾ, ਇਹ ਤਾਂ ਹੀਟ ਕਰ ਲਈ, ਮੈਂ ਬਣਾਇਆ ਸੀ ਉਹ।
ਇਹਨੂੰ ਸੈਂਟਰ 'ਚ ਰੱਖਦੇ ਆ ਤੇ ਫਿਰ ਇਸੇ ਨੂੰ ਕ੍ਰਿਸਪ ਜਿਹਾ ਕਰ
ਦੀਦੀ, ਉੱਥੇ ਤਾਂ ਨਹੀਂ ਪੈਂਦੀ ਲੋੜ ਗਰਮ ਪਾਣੀ ਦੀ?
ਨਹੀਂ।
ਉੱਥੇ ਕਿੰਨਾ ਟੈਂਪਰੇਚਰ ਹੁੰਦਾ ਹੈ?
ਸਰਦੀਆਂ 'ਚ ਘੱਟੋ ਘੱਟ I think 11, 12।
11, 12 ਤਾਂ ਬਹੁਤ ਠੰਡ ਹੋ ਜਾਂਦੀ ਜਿਵੇਂ ਆਪਣੇ ਇੱਥੇ।
ਨਹੀਂ, ਹਾਂ, ਮਤਲਬ ਜੈਕਟ ਪਾ ਲਓ।
ਹਾਂ।
ਪਰ ਆਏਂ ਨਹੀਂ ਲੱਗਦੀ, ਜਿਵੇਂ ਕੱਲ ਇੱਥੇ ਆਪਣੇ 16 ਸੀ ਤੇ ਬਹੁਤ ਠੰਡ ਲੱਗ ਰਹੀ ਸੀ। ਉੱਥੇ ਲੱਗਦਾ ਮੈਂ ਜਿਵੇਂ ਸਕੂਲ ਪਹੁੰਚ ਗਈ ਤਾਂ 11, 12 ਹੁੰਦੀ ਹੈ, ਜੈਕਟ ਵੀ ਨਹੀਂ ਪਾਈ ਹੁੰਦੀ।
ਹਾਂ।
ਸਾਈਕੋਲੋਜੀਕਲੀ ਹੋ ਜਾਂਦੀ ਹੈ, ਧੁੱਪ ਧਾਪ ਨਿਕਲਣ ਲੱਗ ਜਾਂਦੀ ਹੈ।
ਉੱਥੇ ਧੁੱਪ ਨਿਕਲ ਜਾਂਦੀ
ਛੇਤੀ ਨਿਕਲ ਆਉਂਦੀ ਹੋਣੀ ਨਾ, ਥੋੜੇ ਦੇਰ 'ਚ ਹੀ ਹੁੰਦਾ ਹੋਣਾ ਇੰਨਾ ਟੈਂਪਰੇਚਰ, ਤਾਂ ਕਰਕੇ।
ਨਾਲੇ ਸਕੂਲ ਥੋੜਾ ਜਿਹਾ ਬਾਹਰ ਹੈ ਤਾਂ ਉੱਥੇ ਜ਼ਿਆਦਾ ਹੁੰਦੀ ਹੈ।
ਸੀਨੀਅਰ ਮੁੰਡੇ ਆਏ ਕਰ ਪਾਣੀ ਪੀ ਲੈ, ਬਹਿ ਕੇ ਪੀ ਲੈ। ਦਾਦੀ ਜੀ, ਦਾਦੂ ਨੂੰ ਚਾਹ ਦੇ ਆਓ। ਟਰੇ ਇੱਥੇ ਪਈ ਹੈ।
ਉਹ ਪਈ ਪਿੱਛੇ।
ਅੱਛਾ, ਉਹ ਵਾਲੀ ਟਰੇ। ਇਹ ਉਹਨਾਂ ਦੀ ਪਾ ਕੇ ਦੇ ਦਈਏ ਤੇ ਆਪਣੀ ਲੈ ਕੇ ਪੀ ਲਈਏ। Good idea. ਆਹ ਦੋ ਕੱਪ ਲੈ ਜਾਓ। ਇਹ ਨਾਲ ਵਾਲੀ ਪੀ ਲੈਣੀ ਆ। ਪਿਆ ਭੁੱਲ ਹਾਂ।
ਜਾਈਦਾ।
ਉਹ ਵਾਲਾ ਕੱਪ ਦੇ ਦਾਦੀ ਜੀ ਨੂੰ ਕਰ, ਚਲੋ ਉੱਧਰਲਾ ਦੇ ਦੇ।
ਚੀਨੀ ਪਾ, ਆਪਾਂ ਨੂੰ ਚੀਨੀ ਪਾਤੀ?
ਪਾਈ ਹੈ ਬੇਸਿਕ ਜੀ ਤਾਂ ਸਾਰੀ ਜੀ, ਉਹ ਦੇ ਦਿੰਦੀ ਹਾਂ।
ਆਪਾਂ ਨੂੰ ਦੇ ਦੇ ਫਿਰ।
ਆ ਕਿਹਦਾ ਗਲਾਸ ਹੈ?
ਉਹ ਦਾਦੀ ਜੀ ਦਾ।
ਠੀਕ ਹੈ, ਆ ਦੇ ਆਵਾਂ ਉਹਨਾਂ ਦਾ?
Yeah.
ਚੀਨੀ ਲੈ ਜਾ ਪੁੱਤ ਨਾਲ।
ਆ ਲਓ ਜੀ।
ਹਾਂਜੀ, ਦਾਦੂ ਨੇ ਨਹੀਂ ਪੀਣੀ।
ਅੱਛਾ, ਫਿਰ ਆ ਕੇ ਮੈਂ ਪੀ
ਅੱਛਾ, ਗੱਲ ਸੁਣੋ, ਮੇਰੀ ਕੋਈ ਹੈਲਪ ਦੀ ਲੋੜ ਤਾਂ ਨਹੀਂ?
ਹਾਂ, ਤੁਸੀਂ ਆਹ ਬਣਾ ਲਓ ਲੱਡੂ। ਲੱਡੂ ਤੁਸੀਂ ਬਣਾ ਲਓ।
ਉਹਦੇ ਚ ਤੁਸੀਂ ਕੀ ਕਰ ਰਹੇ ਹੋ?
ਆਟਾ।
ਇਹਦੇ ਵਿੱਚ ਅਸੀਂ ਆਟਾ ਭੁੰਨ ਰਹੇ ਹਾਂ ਸੁੱਕਾ।
ਮੋਟਾ।
ਮੋਟੇ ਵਾਲਾ।
ਮੋਟਾ।
ਠੀਕ ਹੈ।
ਤੇ ਉਹਦੇ ਵਿੱਚ ਅਸੀਂ
ਮਖਾਣੇ ਭੁੰਨਣ ਲੱਗੇ।
ਮਖਾਣੇ ਵੀ ਭੁੰਨ ਲਿਓ।
ਅੱਜ ਸ਼ਾਪ ਤੇ ਛੁੱਟੀ?
ਥੋੜ੍ਹਾ ਜਿਹਾ ਘਿਓ ਪਾ ਕੇ ਨਾ ਵਿੱਚ।
7 ਡੇਜ਼ ਹੋ ਗਏ।
ਹਾਂ, ਤੇ ਉਹ ਵੀ
7 ਡੇਜ਼ ਹੋ ਗਈਆਂ।
ਬਦਾਮ ਵੀ।
ਬਦਾਮ ਵੀ ਮੈਂ ਸੋਚ ਰਹੀ ਡਰਾਈ ਰੋਸਟ।
ਟਾਈਮ ਦੇ ਅਸੀਂ ਜਾਣਾ।
ਡਰਾਈ ਰੋਸਟ ਹੀ ਕਰ ਲਈਏ।
ਜਾਣਾ।
ਹਾਂ, ਡਰਾਈ ਜਿਵੇਂ ਤੁਹਾਨੂੰ ਠੀਕ ਲੱਗੇ।
ਤੇ ਲੱਡੂ ਬਣਾ ਕੇ ਜਾਵਾਂਗੇ।
ਮਤਲਬ ਮੈਂ ਤੁਹਾਡੇ ਉਸ ਤੇ ਆ, ਡਿਸਪੋਜ਼ਲ ਤੇ ਹੈਗੀ ਆ, ਕੋਈ ਵੀ ਮੇਰੀ ਸਲਾਹ ਲੈਣੀ ਹੋਈ।
ਸਲਾਹ ਦੇ ਦਿਓ। ਸਲਾਹ ਅਸੀਂ ਦੇ ਦਾਂਗੇ।
ਸਲਾਹ ਤਾਂ ਸਾਡੇ ਕੋਲ ਹੈਗੀ ਹੈ।
ਸਲਾਹ ਅਸੀਂ ਦੇ ਦਾਂਗੇ, ਲੱਡੂ ਤੁਸੀਂ ਬਣਾ ਦਿਓ।
ਦੇਖ ਲੈ, ਮੈਨੂੰ ਅੱਡ ਕੱਢੀ ਜਾਂਦੇ ਆ।
ਅੱਜ ਕੀ ਹੋ ਗਿਆ?
ਰੇ ਤੁਸੀਂ ਚਾਹ ਪੀ ਲਓ।
ਸ਼ੁਕਰ ਹੈ, ਸ਼ੁਕਰ ਹੈ, ਬਹੁਤ ਅੱਛਾ ਹੈ, ਬਹੁਤ ਅੱਛਾ ਹੈ। ਤੁਹਾਡੀ ਐਵੇਂ ਬਣੇ। ਮੈਂ ਕਿਹਾ ਏਕਾ ਕਰ ਲਿਆ ਦੋਹਾਂ ਨੇ। ਭੈਣ ਮੈਨੂੰ ਬਾਹਰ ਕੱਢੀ ਜਾਂਦੀਆਂ ਨੇ, ਮੈਂ ਇਹਨੂੰ ਕਹਿੰਦੀ ਹਾਂ, ਨਹੀਂ, ਬਹੁਤ ਅੱਛਾ ਹੈ। ਇਹੋ ਜਿਹਾ ਏਕਾ ਤੇ ਇਹੋ ਜਿਹਾ ਪਿਆਰ ਭਾਗਾਂ ਵਾਲਿਆਂ ਨੂੰ ਮਿਲਦਾ ਹੈ। And I am lucky, not only lucky, but very lucky.
ਇਹਨੂੰ ਹੀ ਰੱਖ ਲੈਂਦੇ ਬਸ, ਗੈਸ ਬੰਦ ਕਰਕੇ।
Because Daughter and would be daughter.
ਹਾਂ, ਸੇਕ ਤਾਂ ਹੈਗਾ ਹੀ ਹੈ।
ਸੀ ਨਾ ਲੈ ਜਾ ਆਪਣਾ।
ਪਤਲੀ ਮਾਰੂਗੀ ਮੇਰੇ ਸਾਥ।
ਕ੍ਰਾਸ ਹੋ ਜਾਂਦੀ
ਹਾਂ।
ਤੂੰ ਹੁਣ ਐਂ ਕਰਕੇ ਛੱਡ।
ਇਹਨੂੰ ਵੀ ਦੁੱਧ ਦਾਧ ਪਿਲਾਓ ਵੀ ਬੱਚੇ ਨੂੰ।
ਬ੍ਰੇਕਫਾਸਟ ਲੈ ਲਿਆ ਜੀ।
ਓਕੇ, ਮੈਂ ਚਾਹ ਪੀਣਾ।
ਲੈ ਪੁੱਤ।
Here is my tea.
ਜਿਹਨੂੰ
ਹਾਂਜੀ।
ਲੈ ਪੁੱਤ।
ਇਹ ਵੀ ਟੋਟਲੀ ਫਿੱਕਾ ਹੈ।
ਪਤਾ ਨਹੀਂ।
ਚਾਹ।
ਚਾਹ ਨਹੀਂ, ਉਹ ਥੋੜਾ ਜਿਹਾ ਮਿੱਠਾ ਹੈਗਾ।
ਅੱਜ ਪਾਪਾ ਨੇ ਚਾਹ ਨੂੰ ਜਵਾਬ ਕਿਵੇਂ ਦੇਤਾ?
ਪਤਾ ਨਹੀਂ ਨਾ, ਪੀ ਲੈਂਦੇ।
ਇਹ ਲੱਗੇ ਪਾਪਾ ਚਾਹ ਦੇ ਤਾਂ ਸ਼ੌਕੀਨ ਆ, ਹੁਣ ਘੱਟ ਪੀਂਦੇ ਆ, ਪਤਾ ਨਹੀਂ ਕਿਉਂ।
ਪਰ ਫਿਰ ਵੀ ਪੀਂਦੇ ਐ ਇਸ ਵੇਲੇ, ਜਿਵੇਂ ਕੱਲ ਤੋਂ ਹਸਪੀਟਲ ਤੋਂ ਆਏ ਉਦੋਂ ਵੀ ਪੀ ਲਈ ਸੀ।
ਅੱਜ ਜ਼ਿਆਦਾ ਖਾ ਲਿਆ ਹੁਣ ਬ੍ਰੇਕਫਾਸਟ ਹੈਵੀ ਹੋ ਗਿਆ ਹੁਣ।
ਉਹ 'ਚ ਕੀ ਹੈ ਕੋਲੇ?
ਇਹ ਚ ਮਾਊ ਦਾ ਆਟਾ।
ਅੱਛਾ।
ਕੋਈ ਨਹੀਂ, ਆਟਾ ਤਾਂ ਕੀ ਹੈ।
ਹਾਂ।
ਲਓ ਜੀ, ਸੱਚੀ ਵੱਧ ਗਿਆ, ਬ੍ਰੈਡ ਤਾਂ ਵੱਧ ਗਈ। ਮੰਮੀ ਕਹਿੰਦਾ ਸੀ ਤਾਂ ਦੋ ਵਾਰੀ ਨਹੀਂ ਖਾਵਾਂਗੇ।
ਬ੍ਰੈਡ ਪਕੌੜੇ ਪਰ ਹੁਣ ਤਾਂ ਫਰਾਈਡ ਤਾਂ ਬੰਦ ਹੀ ਕਰੀ ਹੈ। ਉਦੋਂ ਕੋਵਿਡ ਵੇਲੇ ਕਿੰਨਾ ਖਾਂਦੇ ਸੀ ਰੋਜ਼ ਪਕੌੜੇ।
ਇਹ ਵਿੱਚ ਰੱਖੀਆਂ ਪਈਆਂ ਗੱਚਕਾਂ ਨਹੀਂ ਖਤਮ ਹੁੰਦੀਆਂ।
ਬਾਹਰ ਹੀ ਰੱਖੀ ਹੈ।
ਜਿਹੜੀ ਬਾਹਰ ਰੱਖਾਂਗੇ ਉਹ ਖਤਮ ਹੋਊਗੀ। ਇੱਕ ਇੱਕ ਡੱਬਾ ਤਾਂ ਮੈਂ ਕੱਢ ਦਿੰਦੀ ਹਾਂ ਬਾਹਰ। ਆਹ ਇਹਦੇ ਚ ਹੀ ਨਾ ਪਾਉਣਾ ਕੈਨੀ
ਮਿਕਸ ਮਿਕਸ ਜਿਹਾ ਕਰਕੇ ਪਾ ਦੇ।
ਕੈਨੀ ਟਰੇ ਚ ਪਾ ਦਿੰਦੀ ਹਾਂ, ਇੱਕ ਭਰ ਕੇ ਉੱਥੇ ਟੇਬਲ ਤੇ ਰੱਖ ਦਿੰਦੀ ਹਾਂ, ਫਿਰ ਖਾਧਾ ਜਾਂਦਾ।
ਸਾਰੀਆਂ ਅੰਦਰ ਕਰਕੇ। ਸਬਜ਼ੀ ਵੀ ਬਣ ਗਈ ਹੈ ਆਪਣੀ।
ਲਓ ਜੀ, ਸਬਜ਼ੀ ਸਾਡੀ ਬਣ ਗਈ। ਹੈਂ। ਪਿੰਨੀਆਂ ਸਾਡੀਆਂ ਬਣ ਜਾਣੀਆਂ। ਬ੍ਰੇਕਫਾਸਟ ਸਾਰਿਆਂ ਨੂੰ ਕਰਾਤਾ ਸੀ, ਸਚਿਆਰੀ ਬਹੁਤ ਹੈ।
ਸਾਰੇ ਸਾਲ ਦਾ ਕੰਮ ਅੱਜ ਹੀ ਕਰ ਲਿਆ।
ਹੋਰ? ਪਹਿਲਾਂ ਤਾਂ ਅਸੀਂ ਕਦੇ ਕਦੇ ਕਰਦੀਆਂ, ਜੇ ਰੋਜ਼ ਕਰੀਏ ਫਿਰ ਦੇਖੋ ਕਿੰਨੀ ਸਪੀਡ ਹੋਣੀ। ਦੋ ਚ ਮੂੰਗਫਲੀਆਂ ਨਾ ਪਾ ਦਾਂ ਕਿ ਮੂੰਗਫਲੀਆਂ ਵੈਸੇ ਡੱਬੇ ਚ ਪਾ ਦੂੰਗਾ?
ਮੂੰਗਫਲੀ ਅੱਡ ਰੱਖ ਦਿੰਦੀ ਹਾਂ, ਇੱਕ ਥੋੜ੍ਹੀਆਂ ਮੋਟੀਆਂ ਵਾਲੀਆਂ ਵੀ।
ਇਹ ਤਾਂ ਹੁਣ ਇਹ ਖਾਧੀ ਜਾਊਗੀ, ਤਾਂ ਕਈ ਦਿਨ ਹੋ ਗਏ ਪਈ ਨੂੰ ਇੱਥੇ।
ਗੁੱਸੇ ਚੋਂ
ਐਗਜ਼ੌਸਟ ਚਲਾ ਲਓ।
ਹਾਂ।
ਆਪਾਂ ਬਹੁਤ ਛੇਤੀ ਕਰ ਦਈਏ।
ਜਦੋਂ ਇੱਧਰ ਨੂੰ ਆਈ, ਉਹ ਥੱਲੇ ਹੋ ਕੇ ਆਈ। ਇਹ ਤਾਂ ਬੰਦ ਕਰ ਦੇ। ਖਾਣੇ ਆ ਆਪਾਂ ਭੁੰਨ ਲਏ, ਠੀਕ ਹੈ। ਤੇ ਹੁਣ ਬਦਾਮ ਵਗੈਰਾ, ਡਰਾਈ ਫਰੂਟ ਉਹ ਭੁੰਨਾਂਗੇ ਤੇ ਨਾਲ ਇੱਧਰ ਆਪਾਂ ਚੀਨੀ ਛਾਣ ਲੈਂਦੇ ਹਾਂ। ਲਓ ਜੀ। ਸਾਫ਼ ਹੈ। ਐਕਸੈਸਰੀਜ਼ ਤਿਆਰ ਹੋ ਗਈਆਂ ਕਿ ਹੋਰ ਵੀ ਕੁਝ ਕਰਨਾ ਆਪਾਂ?
ਬਸ ਹੁਣ ਗੂੰਦ ਫਰਾਈ ਕਰਾਂਗੇ ਬਟਰ।
ਗੂੰਦ ਵਾਲਾ ਕਿੱਥੇ ਹੈ?
ਉਹ ਪਿਆ ਪਾਊਚ ਚ। ਘਿਓ ਕਿੱਥੇ ਪਿਆ? ਘਿਓ ਕੱਢ ਲਓ।
ਘਿਓ ਇਹਦੇ ਚ। ਕੁਛ ਇਹਦੇ ਚ ਹੋਰ ਲੋੜ ਹੋਊਗੀ ਹੈ ਨਾ, ਇਹਦਾ ਥੋੜਾ ਜਿਹਾ ਹੀ ਹੈ।
ਹੁਣ ਆਪਣੇ ਆਟੇ 'ਚ ਕੀ ਕਰਨਾ ਹੈ? ਆਟਾ ਆਪਾਂ ਪਹਿਲਾਂ ਸੁੱਕਾ ਕਰ ਰਹੇ ਹਾਂ ਜੀ, ਕਿਉਂਕਿ ਫਿਰ ਚਲਾਉਣਾ ਸੌਖਾ ਹੋ ਜਾਂਦਾ। ਮੋਟਾ ਆਟਾ ਲਿਆਂਦਾ ਸੀ ਚੱਕੀ ਤੋਂ ਸਪੈਸ਼ਲ ਪਿੰਨੀਆਂ ਵਾਸਤੇ, ਤੇ ਫਿਰ ਉਹ ਕਰਕੇ ਸਿਮ ਤੇ ਰੱਖਿਆ ਹੋਇਆ ਤਾਂ ਕਿ ਨਾਲ ਨਾਲ ਸਾਰੇ ਕੰਮ ਹੋਈ ਜਾਣ। ਤੇ ਬਸ ਫਿਰ ਕਰਕੇ ਜਦੋਂ ਫਾਈਨਲ ਮਿਕਸਿੰਗ ਹੀ ਆ ਹੁਣ ਤਾਂ ਉਹ ਕਰ ਦਾਂਗੇ। ਗੂੰਦਾਂ ਦੇ ਲੱਡੂ ਬਣਾਵਾਂਗੇ। ਗੂੰਦ ਲਿਆਂਦੀ ਹੋਈ ਹੈ। ਚਾਰ ਤਰ੍ਹਾਂ ਦੀ ਹੈ।
ਹੂੰ।
ਹਾਂ, ਚਾਰ ਤਰ੍ਹਾਂ ਦੀ ਜਿਹੜੀ ਗੂੰਦ ਹੁੰਦੀ ਹੈ। ਜੇ ਬਾਜ਼ਾਰੋਂ ਪੰਸਾਰੀ ਤੋਂ ਲੈ ਕੇ ਆਓ ਤਾਂ ਬਸ ਐਂ ਕਹਿ ਦਿਓ ਵੀ ਗੂੰਦਾਂ ਦੇ ਦਿਓ ਸਾਰੀਆਂ, ਸਾਰੀਆਂ ਦੇ ਦੂਗੇ ਆਪੇ ਹੀ, ਠੀਕ ਹੈ। ਤੇ ਉਹ ਪਾ ਕੇ 1.5 ਕਿਲੋ ਚ ਇਹ ਕਿੰਨਾ ਹੈ? ਅੱਧ ਪਾ ਲਓ ਜੀ।
ਕਿਲੋ ਚ 200 ਗ੍ਰਾਮ।
ਹਾਂ, ਕਿਲੋ ਚ 200 ਗ੍ਰਾਮ ਗੂੰਦ ਪਾਉਣੀ ਹੁੰਦੀ ਹੈ ਅਸੀਂ। ਤੇ ਆਪਾਂ 1.5 ਕਿਲੋ ਕਰੀਏ ਤੇ ਇਹ 300 ਗ੍ਰਾਮ ਹੋਊਗਾ, ਠੀਕ ਹੈ। ਤੇ ਬਾਕੀ ਬਦਾਮ ਤਾਂ ਉਹੀ ਹੈ, ਜਿੰਨੀ ਮਰਜ਼ੀ ਪਾ ਲਓ ਤੁਸੀਂ, ਤੁਹਾਡੀ ਮਰਜ਼ੀ ਹੈ। ਅਸੀਂ ਕਿਉਂਕਿ ਬੱਚਿਆਂ ਦੇ ਖਾਣ ਨੂੰ ਡਰਾਈ ਫਰੂਟ ਹੀ ਬੇਸਿਕਲੀ ਤਾਂ ਅਸੀਂ ਇਕੱਠੇ ਕਰਨੇ ਹੁੰਦੇ, ਕਿਉਂਕਿ ਉਹ ਖਾਂਦੇ ਨਹੀਂ ਬੱਚੇ ਹੋਸਟਲਾਂ 'ਚ, ਇਸ ਕਰਕੇ ਅਸੀਂ ਜ਼ਿਆਦਾ ਸਾਰੇ ਪਾ ਰਹੇ। ਮੈਨੂੰ ਕਿਲੋ ਦੇ ਕਰੀਬ ਹੋਣੀ ਹੈ।
ਹੂੰ।
ਹਾਂ, ਕਿਲੋ ਦੇ ਲਗਭਗ ਹੈਗੀ ਹੈ।
ਕਾਜੂ ਪਾ ਨਹੀਂ ਰਹੇ?
ਕਾਜੂ ਅਸੀਂ ਪਾਉਂਦੇ ਨਹੀਂ।
ਪਾ ਸਕਦੇ ਹਾਂ।
ਹਾਂ, ਤੁਸੀਂ ਪਾ ਸਕਦੇ ਹੋ।
ਦਾਖਾਂ ਕਾਜੂ ਜੋ ਮਰਜ਼ੀ ਪਾ ਲਓ।
ਹਾਂ, ਦਾਖਾਂ ਕਾਜੂ ਸਾਡੇ ਜਵਾਕਾਂ ਨੂੰ ਥੋੜ੍ਹੀ ਘੱਟ ਪਸੰਦ ਹੈ, ਇਸ ਲਈ ਅਸੀਂ ਪਾਉਂਦੇ ਨਹੀਂ। ਵੈਸੇ ਵੀ ਦਾਖਾਂ ਥੋੜ੍ਹੀ ਖਟਾਸ ਜਿਹੀ ਆ ਜਾਂਦੀ ਹੈ ਨਾ, ਤੇ ਇਸ ਕਰਕੇ ਉਹ ਨਹੀਂ ਪਾਉਂਦੇ।
ਉੱਥੇ ਗਰਮੀ ਹੈ, ਮਗਜ਼ ਪਾਵਾਂਗੇ।
ਜਿੱਥੇ ਜਾਣਾ ਹੈ ਲੈ ਕੇ ਬੇਟੀ ਨੇ ਹੈਦਰਾਬਾਦ, ਉੱਥੇ ਗਰਮੀ ਹੈ। ਤੇ ਮਗਜ਼ ਪਾਵਾਂਗੇ ਹੁਣ ਆਪਾਂ ਚਾਰ ਮਗਜ਼, ਉਹ ਵੀ ਵਾਹਵਾ ਸਾਰੇ। ਬਸ ਆਹ ਸਾਰੀਆਂ ਚੀਜ਼ਾਂ ਪਾ ਕੇ ਤੇ ਫਿਰ ਬਣਾਵਾਂਗੇ ਫਾਈਨਲ। ਤੁਹਾਨੂੰ ਜਦੋਂ ਮਿਕਸਿੰਗ ਕੀਤੀ ਤੁਹਾਨੂੰ ਦਿਖਾ ਦਾਂਗੇ। ਸਾਰੇ ਨੂੰ ਡਰਾਈ ਰੋਸਟ ਕਰ ਰਹੇ ਹਾਂ ਬਸ। ਆਹ ਤੁਹਾਨੂੰ ਦਿਖਾਈ ਦਿੰਦੀ ਹਾਂ ਮੈਂ। ਲਓ, ਇੱਦਾਂ ਬਸ ਇੱਦਾਂ ਸੁੱਕੀ ਹੈ, ਘਿਓ ਘੂ ਕੁਛ ਨਹੀਂ ਪਾਇਆ। ਸੁੱਕੀ ਕੜਾਹੀ ਦੇ ਵਿੱਚ ਹੀ ਅਸੀਂ ਇਹਨਾਂ ਨੂੰ ਐ ਰੋਸਟ ਕਰ ਲਿਆ ਥੋੜ੍ਹਾ ਜਿਹਾ, ਤਾਂ ਫਿਰ ਇਹਨਾਂ ਨੂੰ ਪੀਹ ਦਾਂਗੇ। ਤੇ ਇੱਧਰ ਆਟਾ ਸੁੱਕਾ, ਠੀਕ ਹੈ। ਲਓ ਜੀ, ਗੂੰਦ ਆਪਾਂ ਇੱਦਾਂ ਫਰਾਈ ਕਰ ਲੈਣੀ ਹੈ। ਮੇਰੇ ਤੋਂ ਦਿਖ ਰਹੀ ਹੈ? ਹਾਂ, ਹੁਣ ਦਿਖ ਰਹੀ ਹੈ। ਇੱਦਾਂ ਆਪਾਂ ਬਸ ਗੂੰਦ ਐ ਫੁੱਲ ਜੇ ਜਾਊਗੀ ਤੇ ਨਾਲ ਦੀ ਨਾਲ ਹੀ ਖੁੱਲ੍ਹੇ ਜੇ ਅਸੀਂ ਤਾਂ ਪਾ ਲਿਆ ਸੀ ਵੱਧ, ਕਿਉਂਕਿ ਆਟੇ 'ਚ ਵੀ ਪਾਉਣਾ ਹੀ ਹੈ। ਆਟਾ ਸੁੱਕਾ ਭੁੰਨਿਆ ਸੀ ਬਸ। ਫਿਰ ਜਦੋਂ ਐ ਫੁੱਲ ਗਈ, ਫਿਰ ਆਪਾਂ ਇਹਨੂੰ ਕੱਢ ਕੇ ਥਾਲ 'ਚ ਰੱਖ ਲੈਣੀ ਹੈ। ਜੋ ਠੰਡੀ ਹੋ ਗਈ, ਫਿਰ ਇਹਨੂੰ ਵੀ ਆਪਾਂ ਮਿਕਸੀ ਮਾਰਾਂਗੇ, ਠੀਕ ਹੈ ਜੀ। ਚਲੋ, ਹੋ ਗਈ। ਲਓ ਜੀ, ਹੋ ਗਈ ਮਿਕਸਿੰਗ। ਆਟਾ ਭੁੰਨਿਆ ਸੀ ਜਿਹੜਾ ਆਪਾਂ, ਉਹਦੇ 'ਚ ਆਪਾਂ ਡਰਾਈ ਫਰੂਟਸ ਜਿਹੜੇ ਬਣਾਏ ਸੀ ਪਾਊਡਰ, ਉਹ ਕਰਤੇ ਸਾਰੇ ਵਿੱਚ ਮਿਕਸ, ਤੇ ਵਿੱਚ ਪਾਤੀ ਚੀਨੀ ਤੇ ਘਿਓ, ਤੇ ਹੁਣ ਆਪਾਂ ਬਣਾਵਾਂਗੇ ਲੱਡੂ, ਠੀਕ ਹੈ। ਹਲਵਾਈ ਨਵਾਂ ਬੁਲਾ ਲਿਆ ਸੀ, ਉਹਨੇ ਮਿਕਸ ਕੀਤਾ, ਸਾਡੀਆਂ ਬਾਹਾਂ ਥੱਕ ਗਈਆਂ ਸੀ, ਠੀਕ ਹੈ। ਤੇ ਹੁਣ ਅਸੀਂ ਬਣਾਵਾਂਗੇ ਲੱਡੂ ਤੇ ਭਰਾਂਗੇ ਥਾਲ। ਚੱਲ ਕਰੀਏ ਸ਼ੁਰੂ।
ਹੁਣ ਠੀਕ ਬਣ ਰਹੀ ਹੈ।
ਗਰਮਾ ਗਰਮ।
ਛੋਟੀਆਂ ਹੀ ਬਣਦੀਆਂ ਨੇ। ਨਿਸ਼ੂ ਦੀ ਵੱਡੀਆਂ ਵੱਡੀਆਂ। ਉਹ ਗਰਮ ਹੈ ਹਜੇ।
ਇਹ ਕਹੀ ਜੀ ਪਿੰਨੀ ਚਿੱਟੀ ਆਈ।
ਪਿੱਛੇ ਇੰਨੇ ਕੱਪੜੇ ਪਏ ਨੇ।
ਕੋਈ ਗੱਲ ਨਹੀਂ। ਜਿਹੜੀ ਤੇਰੀ ਆਹ ਜਿਹੜੀ ਕਮੈਂਟਰੀ ਹੈ।
ਨਿਕਲ ਰਹੀ ਸੀ ਪੂਰੀ।
ਨਹੀਂ ਵੀ ਧਿਆਨ ਨਾਲ ਤੋਂ ਵੀ ਚਲੇ ਜਾਓ। ਜਿਹੜੀ ਕਮੈਂਟਰੀ ਕਰਨ ਲੱਗੀ।
ਆਊਚ, ਬਸ ਜੋ ਮੇਨ ਹਲਵਾਈ ਸੁੱਤਾ ਪਿਆ ਉਹਨੂੰ ਉਠਾ ਕੇ।
ਲੋ ਜੀ, ਘਰ ਦੇ ਆਪਾਂ ਕੰਮ ਨਿਬੇੜ ਤੇ ਪਿੰਨੀਆਂ ਪੁੰਨੀਆਂ ਬਣ ਗਈਆਂ ਤੇ ਹੁਣ ਆਪਾਂ ਚੱਲਦੇ ਆਂ ਸ਼ਾਪ ਤੇ, ਤੇ ਜਾ ਕੇ ਫਿਰ ਬਣਾਉਣੀ ਵੀਡੀਓ ਜਿਹੜੀਆਂ ਤੁਹਾਨੂੰ ਦਿਖਾਉਣੀ ਹੈ। ਠੀਕ ਹੈ, ਨਹੀਂ ਸੌਖਾ ਤਾਂ ਕੁਝ ਵੀ ਨਹੀਂ ਹੁੰਦਾ, ਮਿਹਨਤ ਤਾਂ ਬਹੁਤ ਕਰਨੀ ਪੈਂਦੀ ਹੈ। ਚਲੋ ਜੀ, ਮਿਲਦੇ ਆ ਫਿਰ ਅਗਲੇ ਵਲੌਗ 'ਚ। ਠੀਕ ਹੈ ਜੀ, ਕਮੈਂਟ ਕਰਕੇ ਦੱਸਿਓ ਜਰੂਰ ਵਲੌਗ ਕੈਸਾ ਲੱਗਿਆ।